ਪ੍ਰੋਫੈਸਰ ਸਾਹਿਬ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਸਮਿਤੀਆਂ ਦੀਆਂ ਚੋਣਾਂ ਪੰਜਾਬ ਸਰਕਾਰ ਨੂੰ ਹਲੂਣਾ ਦੇਣਗੀਆਂ। ਪੰਜਾਬ ਸਰਕਾਰ ਦੀ ਨਲਾਇਕੀ, ਕਮੀਆਂ ਤੇ ਉਹਨਾਂ ਦੀਆਂ ਕਮਜ਼ੋਰੀਆਂ ਦਾ ਨਜਾਇਜ਼ ਫਾਇਦਾ ਪਿਛਲੇ ਸਮੇਂ 'ਚ ਕੇਂਦਰ ਸਰਕਾਰ ਨੇ ਉਠਾ ਕੇ ਮੈਂ ਸਮਝਦਾ ਪੰਜਾਬ ਨੂੰ ਬਹੁਤ ਹੀ ਬਰਬਾਦੀ ਤੇ ਤਬਾਹੀ ਵੱਲ ਲੈ ਕੇ ਗਏ ਨੇ। ਪੰਜਾਬ ਦੇ ਡੈਮਾਂ ਤੇ ਕਬਜ਼ਾ ਕਰ ਲਿਆ, ਪੰਜਾਬ ਦੀ ਰਾਜਧਾਨੀ ਤੇ ਕਬਜ਼ਾ ਕਰ ਲਿਆ, ਪੰਜਾਬ ਦੇ ਇਲਾਕਿਆਂ ਤੇ ਕਬਜ਼ਾ ਕਰ ਲਿਆ। ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦੇਣ ਦੀ ਥਾਂ ਚੰਡੀਗੜ੍ਹ ਦੇ ਵਿੱਚ ਬਾਹਰਲੇ ਸੂਬਿਆਂ ਨੂੰ ਰੁਜ਼ਗਾਰ ਦਿੱਤਾ ਜਾ ਰਿਹਾ। ਸੋ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ ਰਿਹਾ। ਹੜ੍ਹਾਂ ਦੇ ਖਰਾਬੇ ਦੇ ਨੁਕਸਾਨ ਦਾ ਮੁਆਵਜ਼ਾ ਦੇਣ ਲਈ, ਭਰਪਾਈ ਕਰਨ ਲਈ ਕੇਂਦਰ ਵੱਲੋਂ ਪੁਰਾਣਾ ਹਿਸਾਬ ਕਿਤਾਬ ਦਾ ਚਿੱਠਾ ਜਿਹੜਾ ਕਿ ਪੰਜਾਬ ਸਰਕਾਰ ਦੇ ਸਾਹਮਣੇ ਰੱਖਿਆ, ਪੰਜਾਬ ਸਰਕਾਰ ਉਹਦਾ ਜਵਾਬ ਨਾ ਦੇ ਸਕੀ, ਉਹਦਾ ਖਮਿਆਜਾ ਪੰਜਾਬ ਤੋਂ ਭੁਗਤਣਾ ਪੈ ਰਿਹਾ। ਘੱਟ ਝਾੜ ਨਿਕਲਿਆ, ਉਹਦਾ ਕੋਈ ਪੈਸਾ ਨਹੀਂ ਭਰਪਾਈ ਕਰਨ ਲਈ, ਕੋਈ ਹੀ ਭਰਪਾਈ ਲਈ ਪੈਸਾ ਨਹੀਂ ਆਇਆ ਪੰਜਾਬ ਦੇ ਵਿੱਚ। ਉਹ ਕੇਵਲ ਤੇ ਕੇਵਲ ਪੰਜਾਬ ਸਰਕਾਰ ਦੀ ਨਲਾਇਕੀ ਆ ਤੇ ਪੰਜਾਬ ਦੇ ਖਜ਼ਾਨੇ ਤੋਂ ਪੰਜ ਰੁਪਈਆ ਵੀ ਪੰਜਾਬ ਦੇ ਵਿਕਾਸ ਲਈ ਨਹੀਂ ਲੱਗਿਆ ਪਿਛਲੇ ਚਾਰ ਸਾਲਾਂ 'ਚ। ਕੇਵਲ ਕੇਜਰੀਵਾਲ ਨੂੰ ਜਹਾਜ਼ਾਂ ਦੇ ਝੂਟੇ ਦਿਵਾਉਣ ਲਈ, ਵੱਡੇ ਇਸ਼ਤਿਹਾਰ ਫਲੈਕਸ ਲਾਉਣ ਲਈ ਜਾਂ ਟੈਲੀਵਿਜ਼ਨ ਤੇ ਆਪਣੀ ਭਾਸ਼ਣ ਝੂਠਾ ਝੂਠ ਦੇ ਜਿਹੜੇ ਵੱਡੇ ਵੱਡੇ ਦਮਗਜੇ ਨੇ ਉਹ ਮਾਰਨ ਲਈ ਵਰਤਿਆ ਜਾ ਰਿਹਾ। ਪੰਜਾਬ ਦੇ ਵਿਕਾਸ ਲਈ ਅੱਜ ਬਹੁਤ ਖੜੋਤ ਆਈ ਆ। ਪੰਜਾਬ ਦਾ ਆਰਥਿਕ, ਸਮਾਜਿਕ ਤਾਣਾ ਬਾਣਾ, ਰਾਜਨੀਤਿਕ ਤਾਣਾ ਬਾਣਾ ਉਲਝਿਆ। ਇਹ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਸਮਿਤੀ ਦੀਆਂ ਚੋਣਾਂ ਨੇ, ਇਹ ਹਲੂਣਾ ਦੇਣਗੀਆਂ ਪੰਜਾਬ ਦੀ ਸਰਕਾਰ ਨੂੰ। ਔਰ ਪੰਜਾਬ ਦੀ ਸਰਕਾਰ ਨੇ ਜਿਵੇਂ ਧੱਕੇ ਤੇ ਜ਼ੋਰ ਅਜ਼ਮਾਈ ਨਾਲ ਪੁਲਿਸ ਦੀ ਵਰਤੋਂ ਕਰਕੇ ਲੋਕਾਂ ਨੂੰ ਕਾਗਜ਼ ਭਰਨ ਤੋਂ, ਨਾਮਜ਼ਦਗੀ ਕਾਗਜ਼ ਭਰਨ ਤੋਂ ਵੀ ਰੋਕਿਆ, ਉਹਦਾ ਹਿਸਾਬ ਵੀ ਪੰਜਾਬ ਦੇ ਲੋਕ ਲੈਣਗੇ। ਔਰ ਜ਼ਿਲ੍ਹਾ ਸੰਗਰੂਰ ਦੇ ਵਿੱਚ ਖਾਸ ਤੌਰ ਤੇ ਹਲਕੇ ਲਹਿਰੇ ਦੇ ਵਿੱਚ ਜੀਪ ਜਿਹੜੀ ਹੈ, ਪਰਮਿੰਦਰ ਸਿੰਘ ਢੀਂਡਸੇ ਦੀ ਜੀਪ ਜਿਹੜੀ ਹੈ, ਉਹ ਪੂਰੀ ਤਰ੍ਹਾਂ ਚੱਲ ਰਹੀ ਹੈ। ਲੋਕ ਉਹਦੇ ਨਾਲ ਨੇ ਔਰ ਲੋਕ ਜੀਪ ਜੀਪ ਕਰ ਰਹੇ ਨੇ ਔਰ ਜੀਪ ਦੀ ਸਵਾਰੀ ਲੋਕ ਕਰਨਗੇ ਔਰ ਮੋਹਰਾਂ ਲਾਉਣਗੇ, ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰਾਂ ਨੂੰ ਜਿਤਾਉਣਗੇ ਔਰ ਚੰਗੀ ਲੀਡਰਸ਼ਿਪ ਲੈ ਕੇ ਆਉਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਚੰਗੇ ਹੱਥਾਂ ਵਿੱਚ ਜਾਵੇ। ਪੰਜਾਬ ਦੀ ਇਕਸੁਰਤਾ, ਇਕਜੁੱਟਤਾ, ਇੱਕ ਮੁੱਠਤਾ ਲਿਆਉਣ ਲਈ, ਪੰਜਾਬ ਨੂੰ ਬਚਾਉਣ ਲਈ, ਪੰਜਾਬ ਨੂੰ ਜਗਾਉਣ ਲਈ ਇਹ ਜਿਹੜੀ ਇੱਕ ਸਮਾਜਿਕ ਸਾਂਝ ਆ, ਉਹ ਵੀ ਆਜ਼ਾਦ ਉਮੀਦਵਾਰਾਂ ਨੂੰ ਵੋਟ ਪਾ ਕੇ ਕਾਇਮ ਕੀਤੀ ਜਾ ਸਕਦੀ ਆ। ਲੋਕ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੋਟਾਂ ਪਾਉਣਗੇ, ਸਾਨੂੰ ਇਸ ਗੱਲ ਦਾ ਵਿਸ਼ਵਾਸ ਹੈ।
ਸੰਗਰੂਰ ਦੇ ਵਿੱਚ ਨਰਿੰਦਰ ਕੌਰ ਭਰਾਜ ਦਾ ਇੱਕ ਬਿਆਨ ਆਇਆ ਕਿ ਜਿਹੜੇ ਸਾਡੀ ਪਾਰਟੀ ਦੇ ਨਾਲ ਲੱਗੇ ਹੋਏ ਸੀ, ਅੱਜ ਸਾਡੇ ਖਿਲਾਫ ਆਜ਼ਾਦ ਉਮੀਦਵਾਰ ਉੱਠ ਕੇ ਚੋਣਾਂ ਲੜ ਰਹੇ ਨੇ ਤੇ ਉਹੀ ਸਾਡੀ ਪਾਰਟੀ ਦੇ ਨਾਲ ਲੱਗ ਕੇ ਪਹਿਲਾਂ ਨਸ਼ਾ ਵੇਚਦੇ ਰਹੇ ਨੇ। ਇਸ ਬਿਆਨ ਨੂੰ ਕਿਵੇਂ ਦੇਖਦੇ ਹੋ ਜੀ?
ਇਹ ਤਾਂ ਹੁਣ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਤੁਹਾਡੀ ਪਾਰਟੀ ਦਾ ਮਤਲਬ ਨਸ਼ੇ ਵੇਚਣ ਵਾਲਿਆਂ ਦੀ ਹੱਬ ਬਣ ਗਈ, ਨਸ਼ੇ ਵੇਚਣ ਵਾਲਿਆਂ ਨੂੰ ਇਹਨਾਂ ਦੀ ਪਾਰਟੀ ਫਿਰ ਸ਼ਹਿ ਦਿੰਦੀ ਆ। ਤੇ ਇਹ ਤਾਂ ਐਮ ਐਲ ਏ ਸਾਹਿਬਾਂ ਨੂੰ ਆਪ ਹੀ ਜਵਾਬ ਦੇਣਾ ਪਏਗਾ ਕਿ ਉਹਨਾਂ ਨੇ ਨਸ਼ਿਆਂ ਦੇ ਵਪਾਰ ਦੀ ਮੰਡੀ ਮਤਲਬ ਆਪਣੀ ਵਕਤੀ ਲਾਹਾ ਖੱਟਣ ਲਈ ਬਣਾਈ ਹੋਈ ਆ, ਤੇ ਉਹਦਾ ਜਵਾਬ ਉਹ ਆਪ ਦੇਣ।
ਪੰਚਾਇਤਾਂ ਨੂੰ ਵੀ ਉਹਨਾਂ ਨੇ ਇਹ ਕਿਹਾ ਕਿ ਜੇ ਅਸੀਂ ਸਰਪੰਚ ਬਣਾ ਸਕਦੇ ਹਾਂ ਤਾਂ ਅਸੀਂ ਹਟਾ ਵੀ ਸਕਦੇ ਹਾਂ।
ਇਹ ਇਸ ਕਿਸਮ ਦੇ ਦਮਗਜੇ ਮਾਰਨੇ, ਇਸ ਕਿਸਮ ਦੇ ਦਬਕੇ ਮਾਰਨੇ, ਮੈਂ ਸਮਝਦਾ ਲੋਕ ਰਾਜ ਦੀ ਤੌਹੀਨ ਆ ਔਰ ਉਹ ਵੇਲਾ ਹੁਣ ਖਤਮ ਹੋ ਗਿਆ। ਆਪ ਪਾਰਟੀ ਦੇ ਐਮ ਐਲ ਏ ਨੂੰ, ਲੀਡਰਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਸ ਕਿਸਮ ਦੀਆਂ ਧਮਕੀਆਂ ਦੇਣੀਆਂ ਬੰਦ ਕਰਨ। ਲੋਕਾਂ ਨੂੰ ਡਰਾ ਕੇ, ਲੋਕਾਂ ਨੂੰ ਧਮਕਾ ਕੇ ਮਤਲਬ ਕਿਸੇ ਤਰ੍ਹਾਂ ਦੀ ਉਹਨਾਂ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ।
ਪੰਜਾਬ ਦੇ ਮੁੱਖ ਮੰਤਰੀ ਜਿਹੜਾ ਵਿਦੇਸ਼ ਦੇ ਦੌਰੇ ਤੇ ਨੇ, ਪਰ ਲਗਾਤਾਰ ਜਿਹੜੀ ਇੱਕ ਖਬਰ ਸਾਹਮਣੇ ਆ ਰਹੀ ਕਿ ਚੰਡੀਗੜ੍ਹ ਦੇ ਵਿੱਚ ਹਰ ਰੋਜ਼ ਉਹਨਾਂ ਦਾ ਹੈਲੀਕਾਪਟਰ ਜਿਹੜਾ ਉੱਡਦਾ ਤੇ ਪੰਜਾਬ ਦਾ ਪੈਸਾ ਬਰਬਾਦ ਕੀਤਾ ਜਾ ਰਿਹਾ ਹੈਗਾ।
ਦੇਖੋ, ਮੈਂ ਪਹਿਲਾਂ ਹੀ ਕਿਹਾ ਵੀ ਪੰਜਾਬ ਦੇ ਖਜ਼ਾਨੇ ਦਾ ਪਿਛਲੇ ਚਾਰ ਸਾਲਾਂ 'ਚ ਵੱਡਾ ਹਿੱਸਾ ਹੈਲੀਕਾਪਟਰ ਦੇ ਝੂਟੇ ਦਵਾਉਣ ਲਈ, ਕੇਜਰੀਵਾਲ ਦੀ ਲੀਡਰਸ਼ਿਪ ਨੂੰ ਕੇਜਰੀਵਾਲ ਸਮੇਤ ਘੁਮਾਉਣ ਲਈ ਲਾਇਆ ਗਿਆ ਜਾਂ ਇਸ਼ਤਿਹਾਰਬਾਜ਼ੀ ਤੇ ਫਲੈਕਸ ਲਾਉਣ ਲਈ ਲਾਇਆ ਗਿਆ, ਵਿਕਾਸ ਲਈ ਨਹੀਂ ਲੱਗਿਆ। ਇਸੇ ਕਰਕੇ ਪੰਜਾਬ ਦੇ ਕਿਸੇ ਸਕੂਲ, ਹਸਪਤਾਲ, ਧਰਮਸ਼ਾਲਾ ਨੂੰ ਇੱਟ ਨਹੀਂ ਲੱਗ ਸਕੀ, ਕਿਸੇ ਸੜਕ 'ਤੇ ਬਜਰੀ ਦਾ ਥੈਲਾ ਨਹੀਂ ਪੈ ਸਕਿਆ ਤੇ ਪੰਜਾਬ ਇੱਕ ਲਾਵਾਰਸ ਹੋਇਆ ਪਿਆ ਪੰਜਾਬ ਦੀ ਗਲਤ ਲੀਡਰਸ਼ਿਪ ਸੱਤਾ 'ਤੇ ਆਉਣ ਕਰਕੇ।
ਸੈਂਟਰ ਦੇ ਵੱਲੋਂ ਬਿਜਲੀ ਦੀ ਪ੍ਰਾਈਵੇਟੇਸ਼ਨ ਕੀਤੀ ਜਾ ਰਹੀ ਹੈ ਜੀ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹਦਾ ਅਸੀਂ ਸਖਤ ਵਿਰੋਧ ਕਰਾਂਗੇ। ਜਿਹੜਾ ਬਿਜਲੀ ਬਿੱਲ ਆ ਰਿਹਾ, ਬਿਜਲੀ ਸੋਧ ਬਿੱਲ, ਉਹਦਾ ਬਹੁਤ ਸਖਤੀ ਨਾਲ ਵਿਰੋਧ ਹੋਏਗਾ ਔਰ ਲੋਕਾਂ ਨੂੰ ਡਰਾ ਧਮਕਾ ਕੇ ਇੱਕ ਕਿਸਮ ਦੀ ਨਵੀਂ ਨੀਤੀ ਲਿਆ ਕੇ ਬਿਜਲੀ ਦੇ ਖੇਤਰ ਦੇ ਵਿੱਚ ਬੜੀ ਖਤਰਨਾਕ ਆ, ਜਿਹੜੀ ਕਿਸੇ ਤਰ੍ਹਾਂ ਵੀ ਬਰਦਾਸ਼ਤ ਨਹੀਂ ਲੋਕ ਕਰਨਗੇ।
ਮੋਹਾਲੀ ਦੇ ਵਿੱਚ ਇੱਕ ਵਾਰ ਫੇਰ ਜ਼ਮੀਨਾਂ ਅਕਵਾਇਰ ਕਰਨ ਦੀ ਗੱਲ ਸਾਹਮਣੇ ਆ ਰਹੀ।
ਦੇਖੋ, ਜਿਹੜੀਆਂ ਪੰਜਾਬ ਸਰਕਾਰ ਜਿਹੜੀ ਆ ਰਿਸੋਰਸ ਮੋਬਿਲਾਈਜ਼ ਕਰਨ ਲਈ ਜਿਸ ਤਰ੍ਹਾਂ ਸਰਕਾਰੀ ਜ਼ਮੀਨਾਂ ਵੇਚਣ ਲੱਗੀ ਆ, ਇਹ ਇਹ ਅਦਾਲਤਾਂ ਇਹਦਾ ਨੋਟਿਸ ਲੈਣਗੀਆਂ, ਕਿਉਂਕਿ ਸਰਕਾਰ ਕਸਟੋਡੀਅਨ ਆ ਜ਼ਮੀਨਾਂ ਦੀ, ਸਰਕਾਰ ਮਾਲਕ ਨਹੀਂ ਹੈ। ਸਰਕਾਰ ਨੂੰ ਮਾਲਕੀ ਦਾ ਹੱਕ ਨਹੀਂ ਹੁੰਦਾ, ਕੇਵਲ ਕਸਟੋਡੀਅਨ ਦੇ ਤੌਰ ਤੇ, ਰੱਖਿਆ ਕਰਨ ਦੇ ਤੌਰ ਤੇ ਅਧਿਕਾਰ ਹੁੰਦਾ। ਸੋ ਜੇ ਸਰਕਾਰ ਨੇ ਸਰਕਾਰੀ ਜ਼ਮੀਨਾਂ ਵੇਚਣ ਦੀ ਇਹ ਪਿਰਤ ਜਿਹੜੀ ਆ ਪਾਈ ਜਾਰੀ ਰੱਖੀ, ਤਾਂ ਇਹਦਾ ਮੁਕਾਬਲਾ ਅਸੀਂ ਅਦਾਲਤਾਂ ਵਿੱਚ ਦਾ ਕੁੰਡਾ ਖੜਕਾ ਕੇ ਵੀ ਕਰਾਂਗੇ, ਜਨਤਕ ਤੌਰ ਤੇ ਵਿਰੋਧ ਕਰਕੇ ਵੀ ਕਰਾਂਗੇ।
ਆਖਰੀ ਸਵਾਲ ਹੈ ਜੀ, ਕਾਂਗਰਸ ਦੇ ਵਿੱਚ ਜਿਹੜਾ ਕੁਰਸੀ ਨੂੰ ਲੈ ਕੇ, ਸੀਐਮ ਦੀ ਕੁਰਸੀ ਨੂੰ ਲੈ ਕੇ ਕਰੋੜਾਂ ਰੁਪਈਆਂ ਦੇ ਇਲਜ਼ਾਮ ਇੱਕ ਦੂਜੇ ਤੇ ਲਾਏ ਜਾ ਰਹੇ ਨੇ।
ਇਹ ਜਿਹੜਾ ਕਾਂਗਰਸ ਦੇ ਵਿੱਚ ਅੱਜ ਕੁਰਸੀ ਯੁੱਧ, ਪੈਸਿਆਂ ਦੀ ਜਿਹੜੀ ਗੱਲ ਸਾਹਮਣੇ ਆ ਰਹੀ ਹੈ, ਇਹ ਤਾਂ ਕਾਂਗਰਸ ਦੀ ਵਿਰਾਸਤ ਆ, ਇਹ ਤਾਂ ਕਾਂਗਰਸ ਦਾ ਇਤਿਹਾਸ ਆ, ਇਹ ਕਾਂਗਰਸ ਦਾ ਪਿਛੋਕੜ ਆ। ਇਹ ਤਾਂ ਉਹ ਸੱਚ ਸਾਬਤ ਕਰਦਾ ਜਿਹੜਾ ਸ਼੍ਰੀਮਤੀ ਇੰਦਰਾ ਗਾਂਧੀ ਨੇ ਇੱਕ ਵਾਰੀ ਕਿਹਾ ਸੀ ਕਿ ਜਿਹੜੀ ਕਰਪਸ਼ਨ ਆ ਉਹ ਨੈਸ਼ਨਲ ਫਨੋਮਨਾ। ਅੱਜ ਸ਼੍ਰੀਮਤੀ ਇੰਦਰਾ ਗਾਂਧੀ ਦੇ ਕਹੇ ਸ਼ਬਦ ਕਿ ਕਰਪਸ਼ਨ ਨੈਸ਼ਨਲ ਫਨੋਮਨਾ ਬਣ ਗਿਆ, ਉਹਤੇ ਕਾਂਗਰਸੀ ਅਮਲ ਕਰ ਰਹੇ ਨੇ। ਇਹ ਕਿਸੇ ਦੇ ਹੋਰ ਵੱਸ ਦੀ ਗੱਲ ਨਹੀਂ ਹੈ, ਕੋਈ ਦੋਸ਼ ਵਾਲੀ ਗੱਲ ਨਹੀਂ।